ਕਾ ਬਾਡੀ ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਮੈਂ ਹਾਂ ਅਨਮੋਲ ਸ਼ਰਮਾ ਸੁਪਾ ਸਰਕਾਰ ਵੱਲੋਂ ਇੱਕ ਨਵਿਕਲੀ ਜਿਹੜੀ ਆ ਉਹ ਪਹਿਲ ਕਦਮੀ ਕੀਤੀ ਗਈ ਹੈਗੀ ਆ ਕਿਉਂਕਿ ਇਸ ਦੇ ਵਿੱਚ ਜਿਹੜੇ ਆ 30 ਸਟੇਡੀਅਮ ਹਲਕੇ ਭੋਏ ਦੇ ਵਿੱਚ ਹੀ ਜਿਹੜੇ ਆ ਉਹ ਦਿੱਤੇ ਗਏ ਨੇ ਸਰਕਾਰ ਵੱਲੋਂ ਆ ਤਾਂਕਿ ਆ ਜਿਹੜੇ ਬੱਚੇ ਖੇਡਾਂ ਵਿੱਚ ਜਿਹੜਾ ਰੁਚੀ ਰੱਖਦੇ ਹੈਗੇ ਨੇ ਉਹਨਾਂ ਨੂੰ ਆ ਖੇਡਾਂ ਲਈ ਜਿਹੜਿਆ ਸਟੇਡੀਅਮ ਜਿਹੜੇ ਆ ਉਹ ਮੰਤਰੀ ਆ ਜਿਹੜੇ ਲਾਲਚੰਦ ਕਟਾਰੂ ਚੱਕ ਹੈ ਗਿਆ ਉਹਨਾਂ ਵੱਲੋਂ ਜਿਹੜੇ ਆ ਸਟੇਡੀਅਮ ਦੇ ਜਿਹੜੇ ਆ ਉਦਘਾਟਨ ਕੀਤੇ ਜਾ ਰਹੇ ਨੇ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਨੌਜਵਾਨ ਹੈਗੇ ਆ ਨਸ਼ੇ ਤੋਂ ਦੂਰ ਰਹਿਣ ਤਾਂ ਕਿ ਜਿਹੜਾ ਪੰਜਾਬ ਦਾ ਜਿਹੜਾ ਭਵਿਕਾ ਹੈਗਾ ਉਹ ਚੰਗੇ ਤਰੀਕੇ ਦੇ ਨਾਲ ਇੱਡਾਂ ਦੇ ਵਿੱਚ ਜਿਹੜੀਆਂ ਉਹ ਮੱਲਾ ਮਾਰ ਸਕਣ ਗੋਲ ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਔਰ ਮੇਰੀ ਵਿਧਾਨ ਸਭਾ ਹਲਕਾ ਪੋਆ ਦੇ ਅੱਜ 9 ਪਿੰਡਾਂ ਦੇ ਅੰਦਰ ਖੇਡ ਸਟੇਡੀਅਮਾਂ ਦੇ ਨੀਂਹ ਪੱਥਰ ਰੱਖਿਆ ਔਰ ਇਸ ਵੇਲੇ ਮੈਂ ਪਿੰਡ ਪਰਮਾਨੰਦ ਦੇ ਅੰਦਰ 30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਖੇਡ ਸਟੇਡੀਅਮ ਬਣਨਾ ਉਹਦਾ ਅੱਜ ਨੀਂਹ ਪੱਥਰ ਰੱਖਿਆ ਉਹਦਾ ਕੰਮ ਚਾਲੂ ਕਰਾਇਆ ਸੋ ਅੱਜ ਪਿੰਡ ਪਰਮਾਨੰਦ ਨਵਾਲਾ ਗਤੋਰਾ ਸਕਾਲਗੜ ਰਾਜਪੂਰਾ ਸਾਦੀਪੁਰ ਨਾਜੋ ਚੱਕ ਘਰੋਟਾ ਜੰਗਲਾਂ ਅੱਜ 9 ਪਿੰਡਾਂ ਦੇ ਅੰਦਰ 3 ਕਰੋੜ 60 ਲੱਖ ਰੁਪਏ ਦੇ ਲੱਗ ਦੇ ਨਾਲ ਇੱਕ ਖੇਡ ਸਟੇਡੀਅਮ ਦਾ ਜਿਹੜਾ ਕੰਮ ਰੱਖਿਆ ਅੱਜ ਜਿਹੜਾ ਨੀ ਪੱਥਰ ਰੱਖਿਆ ਸੋ ਖੇਡਾਂ ਦੇ ਰਾਹੀ ਆਪਣੇ ਇਲਾਕੇ ਦੇ ਬੱਚੇ ਜਿਹੜੇ ਆ ਉਹ ਕਾਫੀ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਦੇ ਆ ਵੱਖ-ਵੱਖ ਖੇਡਾਂ ਦੇ ਰਾਹੀਂ ਬਹੁਤ ਸਾਰੇ ਤੁਸੀਂ ਦੇਖ ਦਿਓਗੇ ਵੱਖ-ਵੱਖ ਮਹਿਮੇ ਅੱਜ ਬੱਚੇ ਮੈਡਲ ਜਿੱਤਣ ਤੋਂ ਬਾਅਦ ਸਰਵਸਾਂ ਲੈਂਦੇ ਆ ਜਿਨ੍ਹਾਂ ਨੂੰ ਸਰਕਾਰ ਦਿੰਦੀ ਆ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੱਧਾਨੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੇ ਹਲਕੇ ਨੂੰ ਇਤਿਹਾਸ ਦੇ ਅੰਦਰ ਪਹਿਲੀ ਵਾਰ ਇਹ 30 ਸਟੇਡੀਅਮ ਮਿਲਿਆ 10 ਕਰੋੜ ਰੁਪਏ ਇਹਨਾਂ ਦੇ ਉੱਤੇ ਲੱਗਣਾ ਔਰ ਇੱਕ ਸਟੇਡੀਅਮ ਇਹਦੀ ਚਾਰਦਵਾਰੀ ਹੋਏਗੀ ਔਰ ਚਾਰਦਵਾਰੀ ਦੇ ਨਾਲ-ਨਾਲ ਇਹਦੇ ਅੰਦਰ ਬੋਰ ਹੋਏਗਾ ਮੋਟਰ ਲੱਗੇਗੀ ਬਾਥਰੂਮ ਬਣਨਗੇ ਔਰ ਉੱਚੀਆਂ ਲਾਈਟਾਂ ਜਿਹਨੂੰ ਆਪਾਂ ਹਾਈ ਮਾਸ ਸਲੈਟ ਕਹਿੰਦੇ ਆ ਉਹ ਵੀ ਲੱਗਣਗੀਆਂ ਤਾਜੋ ਬੱਚੇ ਜੇ ਰਾਤ ਨੂੰ ਵੀ ਪ੍ਰੈਕਟਿਸ ਕਰਨਾ ਚਾਹਣ ਤੇ ਉਹ ਇੱਥੇ ਕਰ ਸਕਦੇ ਆ ਸੋ ਮੇਰੇ ਵੱਲੋਂ ਪਿੰਡ ਪਰਮਾਨੰਤ ਤੇ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਆ। ਸਰ ਜੀ ਗ੍ਰਾਊਂਡ ਤਾਂ ਸਟੇਡੀਅਮ ਤੇ ਬਣਾਏ ਜਾ ਰਹੇ ਨੇ। ਕੀ ਇੱਥੇ ਜਿਹੜੇ ਬੱਚੇ ਆਂਗਰੇ ਗ੍ਰਾਊਂਡ ਦੇ ਵਿੱਚ ਉਹਨਾਂ ਲਈ ਕੋਚਾਂ ਦੀ ਕੋਈ ਪ੍ਰਬੰਧ ਕੀਤਾ ਗਿਆ? ਬਿਲਕੁਲ ਬਿਲਕੁਲ ਵੈਸੇ ਵੀ ਅਸੀਂ ਸਾਡੀ ਸਰਕਾਰ ਨੇ ਖੇਡਾਂ ਵਾਲੇ ਪਾਸੇ ਬਹੁਤ ਵੱਡੇ ਕੰਮ ਕੀਤੇ ਆ। ਖੇਡਾਂ ਵਤਨ ਪੰਜਾਬ ਦੀਆਂ ਦੇ ਰਾਹੀਂ ਕਰੋੜਾਂ ਰੁਪਈਆਂ ਦੇ ਨਾਮ ਬੱਚਿਆਂ ਨੂੰ ਮਿਲੇ ਆ। ਉਹਨੇ ਜਿਹੜਾ ਵਰਲਡ ਕੱਪ ਜਿੱਤ ਕੇ ਆਈਆਂ ਨੇ ਬੱਚੀਆਂ ਤੁਸੀਂ ਦੇਖ ਲਓ ਵੀ ਕਿਤਨਾ ਸਰਕਾਰ ਨੇ ਸਵਾਗਤ ਕੀਤਾ ਸੋ ਪਹਿਲਾ ਸਮਾਂ ਸੀਗਾ ਵੀ ਜਦੋਂ ਬੱਚੇ ਮੈਡਲ ਜਿੱਤ ਕੇ ਆਉਂਦੇ ਸੀ ਪਰ ਕਈ ਕਿ ਸਾਲ ਉਹਨਾਂ ਨੂੰ ਨਹੀਂ ਸੀ ਮਿਲਦਾ ਇਨਾਮ ਨਹੀਂ ਮਿਲਦੇ ਪਰ ਸਾਡੀ ਸਰਕਾਰ ਦੇ ਅੰਦਰ ਬੱਚੇ ਜਦੋਂ ਜਿੱਤ ਕੇ ਆਉਂਦੇ ਆ ਉਸੇ ਵੇਲੇ ਨਾਮ ਦਿੱਤੇ ਆ ਰਿਹਾ ਤੇ ਕੋਚ ਵੀ ਰੱਖੇ ਜਾ ਰਿਹਾ ਨਾਲ ਇਹ ਬਹੁਤ ਵੱਡੀ ਗੱਲ ਹੈ ਅਸੀਂ ਚਾਹੁੰਦੇ ਕਿ ਪੰਜਾਬ ਫਿਰ ਦੁਬਾਰਾ ਉਹ ਪੰਜਾਬ ਬਣੇ ਜਿਸ ਪੰਜਾਬ ਦੇ ਅੰਦਰ ਜਿਹੜਾ ਮਤਲਬ ਹਾਕੀ ਦਾ ਵਰਲਡ ਕੱਪ ਜਿੱਤਨ ਦੇ ਵਿੱਚ ਨੌ ਖਿਡਾਰੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਦੋਂ ਵਰਲਡ ਕੱਪ ਜਿੱਤਿਆ ਸੀ ਉਹਦੇ ਨੌ ਖਿਡਾਰੀ ਪੰਜਾਬ ਦੇ ਸੀਗੇ 11 ਦੇ ਵਿੱਚੋਂ ਸੋ ਉਹਦਾ ਪੰਜਾਬ ਦੁਬਾਰਾ ਬਣਾਉਣਾ ਚਾਹੁੰਦੇ ਆ ਇਸੇ ਕਰਕੇ ਅੱਜ ਜਿਹੜਾ ਨੌ ਸਟੇਡੀਅਮਾਂ ਦਾ ਕੰਮ ਜਿਹੜਾ ਉਹ ਉਹਦਾ ਨਹੀਂ ਪਤਾ ਰੱਖਿਆ